ਧਨੌਲਾ ਦੇ ਵਿੱਚ ਪੰਜਾਬ ਦੀ ਟੀਮ ਖੜੀ ਹੈ ਜੀ, ਔਰ ਧਨੌਲਾ ਆਪਣੇ ਆਪ ਦੇ ਵਿੱਚ ਇਸ ਕਰਕੇ ਮਸ਼ਹੂਰ ਹੈ ਕਿ ਇੱਥੇ ਬੱਚਿਆਂ ਦੇ ਵਾਸਤੇ ਖਿਡੌਣੇ ਆ ਜਿਹੜੇ ਉਹ ਵੱਡੀ ਤਾਦਾਦ ਦੇ ਵਿੱਚ ਬਣਦੇ ਆ। ਤੇ ਪੰਨੂ ਸਾਹਿਬ, ਜਦੋਂ ਜਵਾਕ ਲੰਘਦੇ ਆ ਨਾ ਜੀ, ਫਿਰ ਮਾਵਾਂ ਉਹਨਾਂ ਨੂੰ ਆਸੇ-ਪਾਸੇ ਮੂੰਹ ਕਰਵਾ ਲੈਂਦੀਆਂ ਕਿ ਉਹ ਰੂੜੀ ਦੇਖ, ਪਰਾਂ ਕੀ ਹੈ, ਕੁਝ ਹੋਰ ਦੇਖ, ਇੱਧਰ ਨਾ ਦੇਖੇ, ਨਹੀਂ ਤਾਂ ਫਿਰ ਬੱਸ ਤਾਂ ਰੋਕ ਨਹੀਂ ਸਕਦੇ ਹੁੰਦੀ, ਗੱਡੀ ਦੇ ਤਾਂ ਬ੍ਰੇਕ ਲੱਗ ਜਾਂਦੇ ਆ। ਇਸ ਕਰਕੇ ਧਨੌਲਾ ਇਹਨਾਂ ਚੀਜ਼ਾਂ ਦੇ ਨਾਲ ਕਾਫੀ ਮਸ਼ਹੂਰ ਹੈ ਜੀ।
ਬਹੁਤ ਬਹੁਤ ਫੇਮਸ ਨੇ ਜੀ। ਹਾਲਾਂਕਿ ਕੁਝ ਹੋਰ ਥਾਵਾਂ ਦੇ ਉੱਤੇ ਵੀ ਇਹ ਖਿਡੌਣਿਆਂ ਦੀ ਕੋਈ ਟਰਾਈ ਕੀਤੀ ਆ ਲੋਕਾਂ ਨੇ, ਪਰ ਧਨੌਲੇ ਦੀ ਇੱਕ ਆਪਣੀ ਜਿਹੜੀ ਉਹ ਬਿਊਟੀ ਹੈ ਇਹਨਾਂ ਖਿਡੌਣਿਆਂ ਦੇ ਕਰਕੇ। ਔਰ ਧਨੌਲੇ ਦੇ ਪਸ਼ੂਆਂ ਦੀ ਮੰਡੀ ਬਹੁਤ ਫੇਮਸ ਆ ਜੀ। ਔਰ ਧਨੌਲਾ ਇੱਕ ਹੋਰ ਬੜੇ ਨਾਮ ਤੋਂ ਫੇਮਸ ਆ ਜੀ, ਇਹ ਵਿਕਰਮ ਧਨੌਲਾ ਹੋਰਾਂ ਦੇ ਨਾਮ ਤੋਂ।
ਬੂਟ ਪਾਏ ਹੋਏ ਆ, ਜੁੱਤੀ ਨਹੀਂ ਪਾਈ।
ਫਿਰ ਲੇਸਸ ਵਾਲੇ, ਫੀਤੇ ਵਾਲੇ ਜੀ।
ਵੈਸੇ ਹਾਂ, ਨਹੀਂ, ਉਦੋਂ ਪਹਿਲਾਂ ਮੈਂ ਇਹ ਪੁੱਛਦਾ ਕਿ ਆਮ ਆਦਮੀ ਪਾਰਟੀ ਦੇ ਨਾਲ ਇਹ ਵੀ ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਜਰਨੈਲ ਸਿੰਘ ਆ ਉਹ ਵੀ ਹੈ, ਜਿਹੜੇ ਜੁੱਤੀ ਦੇ ਨਾਲ ਹਮਲਾ ਕਰਦੇ ਉਹਨਾਂ ਨੂੰ ਟਿਕਟਾਂ ਮਿਲ ਜਾਂਦੀਆਂ, ਤੁਹਾਨੂੰ ਨਹੀਂ ਮਿਲੀ?
ਜੁੱਤੀ ਦਾ ਕੀ ਬਣਿਆ ਇਹਨਾਂ ਨੂੰ ਪੁੱਛੋ ਭਲਾ।
ਨਹੀਂ ਜੀ, ਟਿਕਟਾਂ ਸਾਰਿਆਂ ਨੂੰ ਤਾਂ ਨਹੀਂ ਮਿਲਦੀਆਂ ਜੀ। ਚਲੋ ਇਸ ਬਾਰੇ ਮੈਂ ਕਮੈਂਟ ਨਹੀਂ ਕਰਨੀ ਚਾਹੁੰਦਾ।
ਆਇਆ ਜੁੱਤੀ ਮਿਲ ਗਈ?
ਹਾਂ, ਨਹੀਂ, ਜੁੱਤੀ ਨਹੀਂ ਹਲੇ ਮਿਲੀ ਜੀ। ਮੈਂ ਅਦਾਲਤ ਨੂੰ ਗੁਜ਼ਾਰਿਸ਼ ਕੀਤੀ ਸੀ ਇਸ ਵਾਰ ਵੀ ਠੰਡ ਬਹੁਤ ਹੈ, ਕਿਰਪਾ ਕਰਕੇ ਮੈਨੂੰ ਜੁੱਤੀ ਦੇ ਦਿਓ, ਮੈਂ ਬੂਟ ਕਿਸੇ ਦੇ ਮੰਗ ਕੇ ਪਾਏ ਹੋਏ ਨੇ। ਤਾਂ ਮਾਣਯੋਗ ਅਦਾਲਤ ਕਹਿੰਦੇ ਜੀ ਜ਼ਮਾਨਤ ਕਰਾ ਲਓ, ਤੇ ਬਾਹਰ ਆ ਜੁੱਤੀ ਦੀ ਜ਼ਮਾਨਤ ਜੀ, ਕਹਿੰਦੇ ਤੁਹਾਨੂੰ ਜ਼ਮਾਨਤ ਕਰਾਉਣੀ ਪੈਣੀ ਹੈ।
ਜੁੱਤੀ ਦੀ ਜ਼ਮਾਨਤ?
ਮੈਂ ਬਾਹਰ ਆ ਕੇ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਹੋਰ ਆਸੇ-ਪਾਸੇ ਆ ਕੇ ਜ਼ਮਾਨਤ ਲੱਭਣ ਦੀ ਕੋਸ਼ਿਸ਼ ਕੀਤੀ। ਹੈਰਾਨੀ ਵਾਲੀ ਗੱਲ ਦੇਖੋ, ਅਗਲਾ ਕਹਿੰਦਾ ਜੀ ਭੁੱਕੀ ਵਾਲੇ ਦੀ ਅਸੀਂ ਜ਼ਮਾਨਤ ਦੇ ਦਾਂਗੇ, ਖੂਨੀ ਦੀ ਜ਼ਮਾਨਤ ਦੇ ਦਾਂਗੇ, ਕੋਈ ਹੋਰ ਕ੍ਰਿਮੀਨਲ ਕੰਮ ਕੀਤਾ ਉਹਦੀ ਵੀ ਜ਼ਮਾਨਤ ਦੇ ਦਾਂਗੇ, ਪਰ ਜੁੱਤੀ ਦੀ ਜ਼ਮਾਨਤ ਦੇਣਾ ਸਾਡੇ ਵੱਸ ਦਾ ਕੰਮ ਨਹੀਂ। ਕੋਈ ਜ਼ਮਾਨਤ ਹੀ ਨਹੀਂ ਮਿਲ ਰਿਹਾ ਜੀ।
ਉਹ ਕਿਉਂਕਿ ਮੈਂ ਦੱਸਦਾ, ਉਹ ਪਬਲਿਕ ਉਹ ਕੇਸ ਪ੍ਰਾਪਰਟੀ ਆ, ਉਹ ਕੇਸ ਪ੍ਰਾਪਰਟੀ ਜਿਹੜੀ ਉਹ ਬਣੀ ਹੋਈ ਹੈ, ਇਸ ਕਰਕੇ ਜੁੱਤੀ ਤੁਹਾਨੂੰ ਜਿਹੜੀ ਉਹ ਮਿਲੀ ਨਹੀਂ ਹੈ। ਹਾਂਜੀ।
ਨਹੀਂ, ਮਿਲ ਸਕਦੀ ਹੈ ਪਰ ਉਹਦੇ ਲਈ ਜ਼ਮਾਨਤ ਕਰਾਉਣੀ ਪੈਣੀ ਹੈ ਜੀ।
ਅੱਛਾ, ਕੋਈ ਜੁੱਤੀ ਦੀ ਕੋਈ ਜ਼ਮਾਨਤ ਦੇਣ ਨੂੰ ਤਿਆਰ ਨਹੀਂ।
ਹਾਂ, ਸਾਨੂੰ ਉਹਦੇ ਲਈ ਜ਼ਮਾਨਤ ਉਹ ਜ਼ਮਾਨਤ ਦੇਣ ਨੂੰ ਤਿਆਰ ਨਹੀਂ ਜੀ।
ਕੀ ਬਾਤ ਹੈ।